ਘੁੰਮੀ ਜਾਓ ਜੀ, ਇੱਧਰ ਘੁੰਮੀ ਚੱਲੋ।
ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਗੁਰਬਾਣੀ ਦੀਆਂ ਸੱਚੀਆਂ ਅਤੇ ਇਹ ਪਾਕ ਸਤਰਾਂ ਅੱਜ ਪੰਜਾਬ ਦੇ ਮਸ਼ਹੂਰ ਗਾਇਕ ਹੰਸਰਾਜ ਹੰਸ ਦੀ ਧਰਮਪਤਨੀ ਰੇਸ਼ਮ ਕੌਰ ਦੇ ਦੇਹਾਂਤ ਮੌਕੇ ਉਚਾਰੀਆਂ ਗਈਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ ਸੀਗਾ ਅਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਯਾਨੀ ਕਿ ਉਹਨਾਂ ਦੀ ਮ੍ਰਿਤਕ ਦੇਹ ਪੰਜ ਤੱਤਾਂ ਵਿੱਚ ਵਲੀਨ ਹੋ ਚੁੱਕੀ ਹੈ। ਭਾਰੀ ਮਨ ਦੇ ਨਾਲ, ਨਮ ਅੱਖਾਂ ਦੇ ਨਾਲ ਸਮੁੱਚੇ ਜਗਤ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ। ਸੰਸਕਾਰ ਮੌਕੇ ਹੰਸਰਾਜ ਹੰਸ ਹੋਣਾਂ ਦੇ ਦੋਵੇਂ ਪੁੱਤਰ ਅਤੇ ਖੁਦ ਹੰਸਰਾਜ ਭਾਵੁਕ ਪਲਾਂ ਦੇ ਵਿੱਚੋਂ ਗੁਜ਼ਰਦੇ ਦਿਖਾਈ ਦਿੱਤੇ। ਅੱਖਾਂ ਵਿੱਚੋਂ ਹੰਝੂ ਸਨ, ਪੁੱਤਰਾਂ ਦਾ ਮਾਂ ਪ੍ਰਤੀ ਪਿਆਰ ਝਲਕ ਰਿਹਾ ਸੀਗਾ ਤੇ ਪਤੀ ਦਾ ਪਤਨੀ ਪ੍ਰਤੀ, ਆਪਣੇ ਹਮਸਫਰ ਪ੍ਰਤੀ ਦਰਦ ਸਾਫ਼ ਦੇਖਿਆ ਜਾ ਰਿਹਾ ਸੀਗਾ। ਅੰਤਿਮ ਵਿਦਾਈ ਮੌਕੇ ਤਮਾਮ ਸਿਆਸਤਦਾਨ, ਫਿਲਮ ਜਗਤ ਤੋਂ ਨਾਮੀ ਸਿਤਾਰੇ ਸ਼ਰਧਾਂਜਲੀ ਦੇਣ ਅਤੇ ਆਪਣੇ ਦੁੱਖ ਦੇ ਪ੍ਰਗਟਾਵੇ ਨੂੰ ਸਾਂਝਾ ਕਰਨ ਦੇ ਲਈ ਹੰਸਰਾਜ ਹੰਸ ਹੋਣਾਂ ਦੇ ਨਾਲ ਖੜੇ ਦਿਖਾਈ ਦਿੱਤੇ। ਵੱਡੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ ਅੰਤਿਮ ਦਰਸ਼ਨਾਂ ਦੇ ਲਈ, ਰੇਸ਼ਮਾ ਕੌਰ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੀ। ਲੋਕਾਂ ਨੇ ਭਾਵੁਕ ਮਨ ਦੇ ਨਾਲ ਉਹਨਾਂ ਨੂੰ ਅਲਵਿਦਾ ਕਿਹਾ, ਯਾਨੀ ਕਿ ਹੰਸਰਾਜ ਹੰਸ ਹੋਣਾਂ ਦੀ ਧਰਮ ਪਤਨੀ ਰੇਸ਼ਮ ਕੌਰ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਸੱਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਕਾਰਨ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋਈ ਹੈ ਤੇ ਹੁਣ ਹੰਸਰਾਜ ਹੰਸ ਆਪਣੀ ਧਰਮ ਪਤਨੀ ਨੂੰ ਮੋਢਾ ਦੇ ਕੇ ਹਮੇਸ਼ਾ ਹਮੇਸ਼ਾ ਲਈ ਇਸ ਫਾਨੀ ਸੰਸਾਰ ਤੋਂ ਤੋਰ ਚੁੱਕੇ ਨੇ। ਪਰਿਵਾਰ ਲਈ ਬਹੁਤ ਦੁਖਦ ਅਤੇ ਭਾਵੁਕ ਪਲ ਹੈ। ਹਰ ਕੋਈ ਗਮਗੀਨ ਮਾਹੌਲ ਵਿੱਚ ਹੈ।